ਸਮਾਣਾ ਟਾਵਰ ਮੋਰਚਾ ਵੱਲੋਂ 31 ਜਨਵਰੀ ਨੂੰ ਵੱਡੀ ਪੰਥਕ ਇਕੱਤਰਤਾ ਦਾ ਐਲਾਨ ਕੀਤਾ ਗਿਆ ਹੈ। ਸਮੂਹਿਕ ਜਥੇਬੰਦੀਆਂ, ਹਰ ਵਰਗ ਨੂੰ, ਹਰ ਸੰਗਠਨ ਨੂੰ ਇਸ ਮੋਰਚੇ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਗਿਆ ਹੈ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਪਿਛਲੇ 15 ਮਹੀਨਿਆਂ ਦੇ ਵੱਧ ਦੇ ਸਮੇਂ ਤੋਂ ਸਿੰਘ ਟਾਵਰ ਤੇ ਬੈਠਾ ਹੋਇਆ ਹੈ। ਹਾਲਾਂਕਿ ਬੇਅਦਬੀਆਂ ਤੇ ਜੋ ਕਾਨੂੰਨ ਬਣਾਉਣ ਨੂੰ ਲੈ ਕੇ ਲਗਾਤਾਰ ਮੰਗ ਸਿੱਖ ਜਥੇਬੰਦੀਆਂ ਦੇ ਵੱਲੋਂ, ਸਿੱਖ ਸੰਗਤਾਂ ਦੇ ਵੱਲੋਂ ਕੀਤੀ ਜਾਂਦੀ ਰਹੀ ਹੈ, ਪਰ ਅਜੇ ਤੱਕ ਉਸ ਤੇ ਸਰਕਾਰ ਦੇ ਵੱਲੋਂ ਕੋਈ ਵੀ ਅਮਲ ਨਹੀਂ ਕੀਤਾ ਗਿਆ। ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇੱਕ ਕਮੇਟੀ ਬਣੀ ਸੀ, ਕਮੇਟੀ ਨੇ ਰਿਪੋਰਟ ਸਬਮਿਟ ਕਰਨੀ ਸੀ, ਪਰ ਸਰਕਾਰ ਦੀ ਕਾਰਗੁਜ਼ਾਰੀ ਢਿੱਲੀ ਚੱਲ ਰਹੀ ਹੈ, ਜਿਸ ਤੋਂ ਨਿਰਾਸ਼ ਸਿੱਖ ਸੰਗਤਾਂ ਦੇ ਵੱਲੋਂ ਹੁਣ ਭਰੋਸਾ ਸਰਕਾਰ ਤੇ ਨਹੀਂ ਕੀਤਾ ਜਾ ਰਿਹਾ। ਇਸੇ ਨੂੰ ਅੱਗੇ ਵਧਾਉਣ ਦੇ ਲਈ ਹੁਣ ਵੱਡਾ ਇਕੱਠ ਸੱਦਿਆ ਗਿਆ, ਜਿੱਥੇ ਇਹਨਾਂ ਸਾਰਿਆਂ ਦੇ ਵੱਲੋਂ ਸਲਾਹ ਮਸ਼ਵਰਾ ਕਰਕੇ ਅਗਲੀ ਰਣਨੀਤੀ ਉਲੀਕੀ ਜਾਣੀ ਹੈ। ਕੀ ਕੁਝ ਕਹਿਣਾ ਸੀ ਸਿੰਘਾਂ ਦਾ, ਤੁਸੀਂ ਵੀ ਸੁਣੋ।
ਵਿਖੇ ਜੋ ਪਿਛਲੇ 15 ਮਹੀਨੇ ਤੋਂ ਵੱਧ ਸਮੇਂ ਤੋਂ ਭਾਈ ਗੁਰਜੀਤ ਸਿੰਘ ਖਾਲਸਾ 400 ਫੁੱਟ ਉੱਚੇ ਟਾਵਰ ਤੇ ਮੋਰਚਾ ਲਗਾਈ ਬੈਠੇ ਨੇ, ਤਾਂ ਕਿ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦੇ ਦੋਸ਼ੀਆਂ ਵਾਸਤੇ ਸਖਤ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਘੜਿਆ ਜਾਏ। ਸੋ ਇਸ ਮੋਰਚੇ ਦੀ ਬਦੌਲਤ ਜਿੱਥੇ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਇਜਲਾਸ 14-15 ਜੁਲਾਈ ਨੂੰ ਹੋਇਆ ਸੀ, ਉੱਥੇ ਹੀ ਸਿਲੈਕਟ ਕਮੇਟੀ ਨੂੰ 6 ਮਹੀਨੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਪਰ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਸਿਲੈਕਟ ਕਮੇਟੀ ਜਿਹਨੇ ਕਿ 15 ਜਨਵਰੀ ਤੱਕ ਆਪਣੀ ਰਿਪੋਰਟ ਦੇਣੀ ਸੀ, ਉਹ ਕੰਮ ਅਜੇ ਤੱਕ ਵੀ ਅਧੂਰਾ ਚੱਲ ਰਿਹਾ ਤੇ ਬੜੀ ਹੀ ਢਿੱਲੀ ਸਪੀਡ ਦੇ ਵਿੱਚ, ਜਿਹਨੂੰ ਕਹਿੰਦੇ ਆ ਨਾ ਕਛੂਆ ਚਾਲ ਦੇ ਵਿੱਚ, ਉਹ ਸਾਰਾ ਕੰਮ ਇਹਨਾਂ ਨੇ ਕੀਤਾ, ਜਿਹਨੂੰ ਲੈ ਕੇ ਸੰਗਤਾਂ ਦੇ ਮਨਾਂ ਦੇ ਵਿੱਚ ਬੇਹੱਦ ਰੋਸ ਹੈ। ਸੋ ਉਸ ਰੋਸ ਦਾ ਪ੍ਰਗਟਾਵਾ ਤੇ ਇੱਕ ਇਕੱਤਰਤਾ ਪੰਜਾਬ ਦੇ ਲੋਕਾਂ ਨੂੰ ਦੱਸਣ ਵਾਸਤੇ ਤੇ ਸਰਕਾਰ ਨੂੰ ਹਲੂਣਾ ਦੇਣ ਦੇ ਵਾਸਤੇ 31 ਜਨਵਰੀ ਨੂੰ ਦਿਨ ਸ਼ਨੀਵਾਰ ਸਮਾਣਾ ਟਾਵਰ ਮੋਰਚੇ ਤੇ ਵੱਡੀ ਇਕੱਤਰਤਾ ਹੋ ਰਹੀ ਹੈ। ਸਾਡੀ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ, ਚਾਹੇ ਉਹ ਕਿਸਾਨ ਜਥੇਬੰਦੀਆਂ, ਚਾਹੇ ਸਿੱਖ ਜਥੇਬੰਦੀਆਂ, ਚਾਹੇ ਸਨਾਤਨ ਦੀਆਂ, ਚਾਹੇ ਇਸਲਾਮ ਦੀਆਂ ਨੇ, ਚਾਹੇ ਦੂਸਰੇ ਕ੍ਰਿਸਚਨ ਭਾਈਚਾਰੇ ਦੀਆਂ ਜਥੇਬੰਦੀਆਂ, ਸਾਰੇ ਆਓ ਇਕੱਠੇ ਹੋਈਏ। ਸਾਰੇ ਪੰਜਾਬੀਆਂ ਨੂੰ ਇੱਕ ਆਵਾਜ਼ ਦੇ ਰਹੇ ਹਾਂ ਅਸੀਂ ਅੱਜ ਸਮਾਣਾ ਟਾਵਰ ਮੋਰਚੇ ਤੋਂ, ਭਾਈ ਹੁਣ ਤਾਂ ਸਿਰੇ ਤੋਂ ਪਾਣੀ ਲੰਘ ਗਿਆ। 15 ਮਹੀਨੇ, ਕੋਈ 15 ਮਿੰਟ ਦੀ ਨਹੀਂ ਅਸੀਂ ਗੱਲ ਕਰਦੇ ਪਏ, 15 ਮਹੀਨੇ ਹੋ ਗਏ ਭਾਈ ਸਾਹਿਬ ਨੂੰ। 15 ਮਹੀਨੇ ਵੀ 12 ਤਰੀਕ ਦੇ ਹੋਏ ਨੇ ਤੇ ਆਪਾਂ ਦੇਖ ਲਈ ਕਿ ਕਰੀਬ 15.5 ਮਹੀਨੇ ਹੋ ਜਾਣੇ ਨੇ 31 ਤਰੀਕ ਤੱਕ। ਸੋ ਆਓ ਉਸ ਵੀਰ ਦੇ ਨਾਲ ਖੜੇ ਹੋਈਏ। ਅਕਸਰ ਇਹ ਗੱਲ ਪੰਜਾਬ ਦੇ ਵਿੱਚ ਕਹਿ ਦਿੱਤੀ ਜਾਂਦੀ ਹੈ ਕਿ ਮੋਰਚੇ ਵਿਕ ਜਾਂਦੇ ਨੇ, ਮੋਰਚੇ ਵਾਲੇ ਆਹ ਕਰ ਦਿੰਦੇ, ਮੋਰਚੇ ਵਾਲੇ ਆਹ ਕਰ ਦਿੰਦੇ ਨੇ, ਪਰ ਜੇ ਸਾਡੇ ਕੋਲ ਕੋਈ ਐਸਾ ਸਿੰਘ ਮਹਾਰਾਜ ਨੇ ਸਾਨੂੰ ਦਿੱਤਾ ਜਿਹੜਾ ਨਾ ਵਿਕਿਆ, ਨਾ ਡਰਿਆ, ਨਾ ਮੌਤ ਤੋਂ ਡਰਿਆ, ਨਾ ਆਪਣੀ ਮੌਤ ਤੋਂ, ਨਾ ਘਰ ਦੀਆਂ ਥ੍ਰੈਟਾਂ ਤੋਂ ਡਰਿਆ। ਬਹੁਤ ਕੁਝ ਸਰਕਾਰ ਨੇ ਕਰਨ ਦੀ ਕੋਸ਼ਿਸ਼ ਕੀਤੀ, ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਹ ਡਟਿਆ ਰਿਹਾ ਖਾਲਸਾ। ਸੋ ਉਸ ਭਾਈ ਗੁਰਜੀਤ ਸਿੰਘ ਖਾਲਸਾ ਦੇ ਨਾਲ ਆਓ ਸਾਰੇ ਖੜੇ ਹੋ ਜਾਈਏ। ਮੈਂ ਤਾਂ ਇਹ ਵੀ ਬੇਨਤੀ ਕਰਦਾ ਕਿ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਵੀ ਆਓ, ਇਹ ਕੋਈ ਰਾਜਨੀਤੀ ਕਰਨ ਦਾ ਮੁੱਦਾ ਨਹੀਂ, ਪਰ ਇਹਦੇ ਉੱਤੇ ਕੌਮ ਦੀ ਆਵਾਜ਼, ਪੰਜਾਬ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ। ਆਓ ਸਾਰੇ 31 ਤਰੀਕ ਨੂੰ ਸਮਾਣਾ ਟਾਵਰ ਮੋਰਚੇ ਤੇ ਇਕੱਠੇ ਹੋਈਏ ਤੇ ਜਿਹੜੀ ਸਰਕਾਰ ਘੇਸਲੀ ਹੋਈ ਹੈ, ਇਹਨੂੰ ਜਗਾਉਣ ਦਾ ਇੱਕ ਵੱਡਾ, ਇੱਕ ਨਿੱਗਰ ਉਪਰਾਲਾ ਕਰੀਏ।